ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਪੰਜਾਬ ਸਿੰਘ ਸੁਲਤਾਨਵਿੰਡ ਪੰਜ ਹੱਥਾ, ਮਿਸਲ ਬਾਬਾ ਨਿਧਾਨ ਸਿੰਘ ਪੰਜ ਹੱਥਾ, ਜੋ ਕਿ ਅੱਜ ਅਸੀਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕੋਲ ਪਹੁੰਚੇ ਹਾਂ। ਜਿਵੇਂ ਕਿ ਨਕੋਦਰ ਦੇ ਕੋਲ ਡੇਰਾ ਬੁਲੰਦਪੁਰੀ, ਜੋ ਮੌਜੂਦਾ ਮੁਖੀ ਉੱਥੋਂ ਦੇ ਬਾਬਾ ਬਲਦੇਵ ਸਿੰਘ, ਜੋ ਕਿ ਜਿਹੜੇ ਪੰਥਕ ਲਹਿਰ ਦੇ ਵਿੱਚ ਸ਼ਹੀਦ ਹੋਏ ਸਿੰਘਾਂ ਦੀਆਂ ਜੋ ਯਾਦਾਂ, ਜੋ ਅਰਦਾਸਾਂ ਨਹੀਂ ਕਰਨ ਦਿੰਦੇ ਨੇ, ਜਾਂ ਕੋਈ ਯਾਦਗਾਰ ਪ੍ਰੋਗਰਾਮ ਮਨਾਉਣਾ ਹੋਵੇ, ਜੋ ਕੋਈ ਅਖੰਡ ਪਾਠ, ਸੁਖਮਨੀ ਸਾਹਿਬ, ਸਹਿਜ ਪਾਠ ਆਦਿਕ ਨਹੀਂ ਉਹ ਮਨਾਉਣ ਦਿੰਦੇ ਆਦਿਕ, ਜੋ ਜਿਵੇਂ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਕੋਈ ਫੋਟੋ ਵਾਲੀ ਟੀ-ਸ਼ਰਟ, ਜੈਕਟ ਪਾ ਕੇ ਵੀ ਉਹਨਾਂ ਵੱਲੋਂ ਮਨ੍ਹਾ ਕੀਤਾ ਜਾਂਦਾ ਕਿ ਇੱਥੇ ਨਹੀਂ ਆਉਣਾ ਦਰਬਾਰ ਦੇ ਵਿੱਚ। ਤੇ ਅਸੀਂ ਇਸ ਸੰਬੰਧ ਵਿੱਚ ਅੱਜ ਜਥੇਦਾਰ ਸਾਹਿਬ ਕੋਲ ਪਹੁੰਚੇ ਹਾਂ ਕਿ ਇਹਨਾਂ ਲੋਕਾਂ ਨੂੰ ਜੋ ਸਿੱਖੀ ਰੋਹ ਰਹਿਤਾਂ ਅਨੁਸਾਰ ਬੁਲਾ ਕਰਕੇ ਤੇ ਇਹਨਾਂ ਨੂੰ ਜੋ ਧਾਰਮਿਕ ਜਿੱਦਾਂ ਵੀ ਜਥੇਦਾਰ ਸਾਹਿਬ ਸਹੀ ਸਮਝਣ, ਉਹ ਉਹਨਾਂ ਨੂੰ ਬੁਲਾ ਕਰਕੇ ਉਹਨਾਂ ਤੇ ਜੋ ਕਾਨੂੰਨੀ ਕਾਰਵਾਈ ਜਿਹੜੀ ਆਪਣੀ ਬਣਦੀ ਉਹ ਕਰਨ, ਤੇ ਜਿਹੜਾ ਜੇ ਪੰਥ ਦੇ ਵਿੱਚ ਦੁਫਾੜ ਕਰਦੇ ਨੇ ਇਹੋ ਜਿਹੇ ਲੋਕ, ਤੇ ਉਹਨਾਂ ਨੂੰ ਜਥੇਦਾਰ ਸਾਹਿਬ ਨੱਥ ਪਾਉਣ।
ਕਿਹੜੇ ਗੁਰਦੁਆਰਾ ਸਾਹਿਬ ਕਿਹੜੇ ਪਿੰਡ 'ਚ ਪੈਂਦਾ, ਕਿਹੜੇ ਇਲਾਕੇ 'ਚ ਹੈ ਜੀ?
ਇਹ ਨਕੋਦਰ ਦੇ ਕੋਲ ਜੀ ਬੁਲੰਦਪੁਰੀ ਗੁਰਦੁਆਰਾ ਬਹੁਤ ਮਸ਼ਹੂਰ ਆ, ਤੇ ਇਹਨਾਂ ਦੀਆਂ ਵਿਦੇਸ਼ਾਂ ਦੇ ਵਿੱਚ ਵੀ ਹੋਰ ਵੀ ਬਹੁਤ ਬ੍ਰਾਂਚਾਂ ਨੇ।
ਅੱਛਾ ਜੀ, ਇਹ ਇਹ ਵੈਸੇ ਮੇਨ ਮੁਖੀ ਕੌਣ ਨੇ, ਕਿਹਨਾਂ ਦੇ ਅੰਡਰ 'ਚ ਆਉਂਦਾ?
ਇਹ ਜੀ ਬਾਬਾ ਬਲਦੇਵ ਸਿੰਘ ਜੋ ਉੱਥੋਂ ਦੇ ਮੁਖੀ ਨੇ ਮੇਨ, ਤੇ ਉਹਨਾਂ ਦੇ ਨਾਲ ਇੱਕ ਜਥੇਦਾਰ ਹੋਰ ਆ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਦਾ ਨਾਮ ਆ, ਤੇ ਉਹ ਇਹ ਸੇਵਾਦਾਰ ਨੇ ਉੱਥੋਂ ਦੇ ਮੇਨ ਮੁਖੀ। ਤੇ ਇਹ ਜਿਹੜੀਆਂ ਸੰਤਾਂ ਦੀਆਂ ਜੈਕਟਾਂ, ਟੀ-ਸ਼ਰਟਾਂ ਜਿਹੜੀਆਂ ਪਾਉਂਦੇ ਨੇ ਲੋਕ, ਉਹ ਅੰਦਰ ਪਾ ਕੇ ਆਉਣ ਤੋਂ ਰੋਕਦੇ ਨੇ। ਤੇ ਜਿਹੜੇ ਜਿੱਦਾਂ ਖਾੜਕੂ ਸਿੰਘ ਸ਼ਹੀਦ, ਜਿੱਦਾਂ ਜਿੰਨੇ ਵੀ ਜਿੱਦਾਂ ਅੱਜ ਬਾਬਾ ਅਵਤਾਰ ਸਿੰਘ ਖੰਡਾ ਤੇ ਭਾਈ ਹਰਦੀਪ ਸਿੰਘ ਨਿੱਝਰ, ਉਹਨਾਂ ਦਾ ਜਿੱਦਾਂ ਅਖੰਡ ਪਾਠ ਸਾਹਿਬ ਸੀ ਜਾਂ ਮਿੱਠੀ ਯਾਦ ਮਨਾਈ ਗਈ, ਉਹ ਆਪਦੇ ਗੁਰੂ ਘਰਾਂ ਦੇ ਵਿੱਚ ਇਹ ਸਾਰੇ ਸਮਾਗਮ, ਇਹ ਪ੍ਰੋਗਰਾਮ ਕਰਨ ਤੋਂ ਰੋਕਦੇ ਨੇ ਜੀ।
ਹੁਣ ਤੁਸੀਂ ਮਿਲੇ ਹੋ?
ਹਾਂਜੀ, ਜਥੇਦਾਰ ਸਾਹਿਬ ਆਪ ਤਾਂ ਬਾਹਰ ਨੇ ਕਿਤੇ, ਤੇ ਉਹਨਾਂ ਦੇ ਪੀਏ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਅਸੀਂ ਉਹਨਾਂ ਦੇ ਉੱਤੇ ਜੋ ਵੀ ਬਣਦੀ ਗੱਲਬਾਤ ਜੋ ਜਥੇਦਾਰ ਸਾਹਿਬ ਨੂੰ ਮਿਲ ਕੇ ਅਸੀਂ ਜ਼ਰੂਰ ਕਰਾਂਗੇ ਜੀ।
ਜੇ ਨਹੀਂ ਕਾਰਵਾਈ ਹੁੰਦੀ ਕੋਈ ਜਾਂ ਕੋਈ ਐਕਸ਼ਨ ਨਹੀਂ ਲਿਆ ਜਾਂਦਾ।
ਜੇਕਰ ਜਥੇਦਾਰ ਸਾਹਿਬ, ਐਸੀ ਗੱਲ ਨਹੀਂ ਹੈ, ਸਾਨੂੰ ਜਥੇਦਾਰ ਸਾਹਿਬ ਤੇ ਮਾਣ ਹੈ ਕਿ ਜਥੇਦਾਰ ਸਾਹਿਬ ਕਰਨਗੇ, ਤੇ ਜੇ ਨਾ ਵੀ ਹੋਊ ਤੇ ਅਸੀਂ ਜਿੰਨੀਆਂ ਵੀ ਪੰਥਕ ਜਥੇਬੰਦੀਆਂ ਸਾਰੀਆਂ ਇਕੱਠੀਆਂ ਕਰਕੇ, ਜਿਹੜੀਆਂ ਆਪਣਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਆਪਣਾ ਆਈਡਲ ਮੰਨਦੇ ਨੇ ਲੋਕ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਤੇ ਅਸੀਂ ਇਹਦੇ ਉੱਤੇ ਜਿੰਨਾ ਵੀ ਹੋ ਸਕੂਗਾ ਦਬਾਅ ਬਣਾਵਾਂਗੇ ਤੇ ਜਥੇਦਾਰ ਸਾਹਿਬ ਨੂੰ ਮਜਬੂਰ ਕਰਾਂਗੇ ਕਿ ਉਹਨਾਂ ਦੇ ਉੱਤੇ ਕਾਰਵਾਈ ਕਰਨ।